ਠੀਕ ਠੀਕ ਚੰਗੇ ਬੜੇ ਬੈਠੇ ਇਹਨਾਂ ਕੋਲ ਗੱਲਾਂ ਕਰਦੇ ਸੀ ਚੰਗੇ ਬੜੇ ਆਇਆ ਮੈਨੂੰ ਕਹਿੰਦਾ ਐਨੂੰ ਸਹੀ ਮੈਨੂੰ ਨਾ ਦਾਖਲ ਕਰਾ ਦੇ ਲੱਤਾਵਾਵਾ ਬਹੁਤ ਦੋਦਿਆ ਘਰੇ ਗੁਰੂ ਕੋਲ ਸ਼ਲਵਾਉਂਦੇ ਨੇ ਤਿੰਨ ਦਿਨ ਮੈਂ ਕਿਹਾ ਚਲਦੇ ਨੂੰ ਫਰਕ ਨਹੀਂ ਪੈਂਦਾ ਮੈਂ ਕਿਹਾ ਚਲਦੇ ਨੂੰ ਦਾਖਲ ਕਰਾ ਦਾਂ ਇੱਕ ਵੈਗ ਲੱਗਿਆ ਸੀ ਹੋਰ ਵੱਧ ਨਹੀਂ ਬੀਤੀ ਸੀ ਵੀ ਅਸੀਂ ਕਹੀਏ ਜਾਦੇ ਬੀਤੀ ਨਾ ਤੋ ਕੇ ਆਇਆ ਇਹਨਾਂ ਨੂੰ ਆ ਕੇ ਮੈਂ ਦੱਸਿਆ ਮੈਂ ਕਿਹਾ ਇਹਨੂੰ ਇੱਦਾਂ ਇੱਦਾਂ ਹੁੰਦਾ ਲੱਤਾਵਾਵਾ ਬਹੁਤ ਦੁੱਖ ਦਿਆਂ ਗੁੱਸਾ ਉਹ ਝੜਦਾ ਕਹਿੰਦੇ ਕਿ ਅਸੀਂ ਜੀ ਕਹਿੰਦੇ ਅਸੀਂ ਹੈਂਡਲ ਕਰਾਂਗੇ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਦੋਂ ਗਲੂਕੋਜ਼ ਲਾਣ ਆਏ ਨਾ ਜਦੋਂ ਟੈਸਟ ਕਰਨਾ ਹੈ ਡਾਕਟਰ ਆਇਆ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੇ ਟੀਕਾ ਲਾਇਆ ਅਸੀਂ 15-20 ਮਿੰਟ ਬੈਠੀਆਂ ਰਹੀਆਂ ਕੋਲੀ ਬੈਠੀਆਂ ਘਰਾੜੇ ਮਾਰਦੇ ਰੇ ਸੋ ਗਿਆ ਇੱਕੋ ਦਾ ਮੇਰਾ ਹੱਥ ਨੀਲਾ ਫਿਰਦਾ ਦਾ ਹੱਥ ਲਮਕਦਾ ਮੈਂ ਕਿਹਾ ਉੱਪਰ ਰੱਖ ਜਾਨੂ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਹੈ ਇਹਨਾਂ ਨੂੰ ਸਰ ਬਸ ਇਹ ਟਰੀਟਮੈਂਟ ਲਿਸਟ ਕਰਕੇ ਲੈ ਗਿਆ ਚਲ ਦਾਰੂ ਛੱਡ ਦੋਗੇ ਜਾਂ ਕਿਦਾਂ ਵੀ ਹੈ ਠੀਕ ਹੈ ਜੀ ਇਹ ਕਹਿੰਦੇ ਕੋਈ ਨਹੀਂ ਸੰਭਾਲ ਮੈਂ ਹੈਂਡਲ ਕਰ ਲਵਾਂਗੇ ਠੀਕ ਹੈ ਜੀ ਜਦ ਇਹਨਾਂ ਨੂੰ ਪਤਾ ਆਇਆ ਉਹ ਉਸ ਬੰਦੇ ਨੇ ਡਰਿੰਕ ਕੀਤੀ ਉਹ ਬ੍ਰਦਰ ਮੈਨੇ ਡਰਿੰਕ ਕੀਤੀ ਉਹ ਠੀਕ ਹੈ ਜੀ ਫੇ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ ਉਹ ਇੰਜੈਕਸ਼ਨ ਲਗਾਇਆ ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲ ਹੀ ਥੋੜੀ ਚਿਰ ਬਾਅਦ 5-10 ਮਿੰਟ ਬਾਅਦ ਨੀਲਾ ਫਿਰ ਗਿਆ ਉਸ ਤੋਂ ਬਾਅਦ ਪੂਰਾ ਹੋ ਗਿਆ ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਗਿਆ ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ ਸਾਨੂੰ ਇਹਨੇ ਅੰਦਰ ਨਹੀਂ ਬੜਨ ਦਿੱਤਾ ਫੇ 20 25 ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ ਪੁਲਿਸ ਮੁਲਾਜ਼ਮ ਆਏ ਆ ਦੋ ਜਿਸ ਵੇਲੇ ਪੁਲਿਸ ਮੁਲਾਜ਼ਮ ਆਏ ਮੇਰਾ ਮੱਥਾ ਖਰਾਬ ਹੋਇਆ ਮੈਂ ਪੇ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਆ ਜੀ ਤੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ ਸਾਾਨੂੰ ਨਹੀਂ ਬੜਨ ਦਿੰਦਾ ਡਾਕਟਰ ਅੰਦਰ ਨਹੀਂ ਬੜਨ ਦਿੰਦਾ ਸਾਡਾ ਇਹਨੇ ਮੇਰਾ ਭਰਾ ਨਿਕਾ ਉਹ ਵੀ ਕੀ ਉਮਰ ਸੀ ਜਿਹੜੇ 30 ਸਾਲ ਦੀ ਉਮਰ ਦਾ ਨਿਕਾ ਜਿਹੜਾ ਉਹਦਾ ਬੱਚਾ ਆ 2 ਸਾਲ 3 ਸਾਲ ਦਾ ਬੱਚਾ ਉਹਦਾ ਜਿਆ ਆ ਇਹਨਾਂ ਨੇ ਮੇਰੇ ਭਰਾ ਨੂੰ ਮੇਰੇ ਬੇਰਾਂ ਨੂੰ ਖਤਮ ਕਰ ਦਿੱਤਾ ਹੈ ਮੈਂ ਇਹਨਾਂ ਤੋਂ ਇਨਸਾਫ ਮੰਗਦਾ ਬਸ ਮੈਂ ਇਨਸਾਫ ਲੈਣਾ ਚਾਹੁੰਦਾ ਇਹਨਾਂ ਤੋਂ ਬਸ ਮੇਰੀ ਇੱਕੋ ਹੀ ਮੰਗ ਹੈ ਜੀ ਡਰਿੰਕ ਕਰਦਾ ਹੁੰਦਾ ਸੀਗਾ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਮੈਨੂੰ ਕੋਈ ਥੋੜੀ ਬਹੁਤ ਥਕਾਵਟ ਹੁੰਦੀ ਸੀ ਅੱਜ ਜਾਨੇ ਸਵੇਰੇ ਕਿਤੇ ਡਰਿੰਕ ਕੀਤੀ ਹੈ ਇੱਕ ਪੈਗ ਲਾਇਆ ਘਰ ਦੇ ਨੂੰ ਗਿਆ ਵੀ ਮੇਰੀ ਲੱਤਾਂ ਬਾਹਾਂ ਬਹੁਤ ਦੁਖਦੀਆਂ ਨੇ ਇਹ ਹਸਪੀਟਲ ਲੈ ਕੇ ਆਇਆ ਡਾਕਟਰ ਨੂੰ ਸਾਰੀ ਗੱਲ ਦੱਸੀ ਜੀ ਵੀ ਉਹਦੀ ਡਰਿੰਕ ਕੀਤੀ ਹੋਈ ਹੈ ਇੱਕ ਪੈਗ ਡਾਕਟਰ ਕਹਿੰਦਾ ਕੋਈ ਨਹੀਂ ਹੈਂਡਲ ਕਰ ਲਾਂਗੇ ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ। ਇਹ ਆ ਸਰੀਰ ਠੰਡਾ ਪਿਆ ਬਿਲਕੁਲ। ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ, ਮੂੰਹ ਨੀਲਾ ਪੈ ਰਿਹਾ ਉਹਦਾ। ਡਾਕਟਰ ਕਹਿੰਦਾ ਜੋ ਕਰਨਾ ਕਰ ਲਓ ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ ਸਾਨੂੰ ਕੀ ਪਤਾ ਇਹ ਹੋਣਾ ਆ ਦੱਸੋ। ਮੰਗ ਇਹ ਕਹਿੰਦੇ ਆ ਡਾਕਟਰ ਦੇ ਬੰਦੀ ਕਾਰਵਾਈ ਹੋਵੇ। ਪਤਾ ਤਾਂ ਲੱਗੇ ਵੀ ਹੁਣੇ ਕੀਤਾ ਕੀ ਇੰਜੈਕਸ਼ਨ ਕਿਹੜਾ ਲਾਇਆ ਵੀ ਜਿਹਦੇ ਨਾਲ ਮੁੰਡਾ ਹੀ ਨੀਲਾ ਪੈ ਗਿਆ ਚੰਗਾ ਭਲਾ ਬੰਦਾ 30 31 ਸਾਲ ਦੀ ਉਹ ਮਹਾਰਾ ਜਵਾਨ। ਮੈਂ ਪਹਿਲ ਦੇ ਹੱਕ ਤੇ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ। ਇਲਾਜ ਸ਼ੁਰੂ ਹੋ ਮੀਨ ਟਾਈਮ ਹੀ ਰਿਪੋਰਟ ਆਈਆਂ ਨਹੀਂ ਸੀਗੀਆਂ ਪੇਸ਼ੈਂਟ ਜਿਹੜਾ ਸੀਗਾ ਉਹਦੇ ਟੈਂਡੈਂਟਸ ਜਿਹੜੇ ਸੀਗੇ ਉਹਨਾਂ ਨੇ ਐਮਰਜੈਂਸੀ 'ਚ ਰੋਲ ਅਪ ਆਤਾ ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ 'ਚੋਂ ਝੱਗ ਆ ਰਹੀ ਸੀ ਇਹ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਓਕ੍ਰੈਸ ਨੂੰ ਦੀ ਡੈਥ ਹੋ ਗਈ ਜਦ ਜਿੱਤੇ ਤੱਕ ਟੀਕੇ ਦਾ ਸਵਾਲ ਹੈ ਦੇਖੋ ਜੀ ਕੋਈ ਵੀ ਦਵਾਈ ਜਿਹੜੀ ਹੈ ਉਹ ਡਰੱਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ ਮੈਂ ਮੈਡੀਸਟ ਦਾ ਡਾਕਟਰ ਹਾਂ ਮੇਰੇ ਸਾਹਮਣੋਂ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਜਿਹੜੀ ਨੀਲਾ ਪਵੇ ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮਡੀ ਮੈਡੀਸਨ ਹੈ ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ ਇਹ ਸਾਨੂੰ ਪਤਾ ਲੱਗਾ ਸੀਗਾ ਕਿ ਕੋਈ ਪੰਕਜ ਨਾਮ ਦਾ ਵਿਅਕਤੀ ਆ ਗੜ੍ਹ ਸ਼ੰਕਰ ਦਾ ਉਹ ਕਿਤੇ ਬਿਮਾਰ ਸੀ ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਦੀ ਮੌਤ ਹੋ ਗਈ ਆ ਹੁਣ ਘਰ ਵਾਲਿਆਂ ਦਾ ਇਹ ਇਹਨਾਂ ਦਾ ਇਹ ਆ ਵੀ ਕਿ ਇਹਨਾਂ ਨੇ ਡਾਕਟਰ ਸਾਹਿਬ ਦੀਨ ਖੇਲੀ ਨਾਲ ਸਾਡਾ ਬੰਦਾ ਮਰਿਆ ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਕਿ ਜੇ ਡਾਕਟਰ ਦੀ ਨਿਗਹਿਲੀ ਹੋਊਗੀ ਆਪਾਂ ਡਾਕਟਰ ਦੇ ਪਰਚਾ ਦੇਵਾਂਗੇ